ਜਦੋਂ ਵੀ ਆਉਂਦੇ ਅੱਖਾਂ 'ਚ ਜਲਨ ਹੁੰਦੀ ਆ ਤੇ ਅਸੀਂ ਵੀ ਦਵਾਈ।
ਲਾਈਫ ਕੇਅਰ ਫਾਊਂਡੇਸ਼ਨ ਦੀ ਤਾਂ ਆਹੀ ਹੈ ਜੀ। ਇੱਥੇ ਸਰ ਡਾਕਟਰ ਸਾਹਿਬ ਨੇ, ਉਹਨਾਂ ਨੇ ਸਟਿਚਿੰਗ ਕੀਤੀ ਹੈ, ਕਾਫੀ ਇੰਜਰਡ ਹੋ ਗਏ ਸੀਗੇ ਪੇਸ਼ੈਂਟ।
ਕਿਸ ਤਰ੍ਹਾਂ ਦੀ ਸਟਿਚਿੰਗ ਕਰਨੀ ਪਈ, ਕੀ ਕੀ ਹੋਇਆ ਸੀ ਲੋਕਾਂ ਨੂੰ?
ਜਿਵੇਂ ਲੈਗ ਤੇ ਇੱਥੇ ਕਟਿੰਗ ਹੋ ਜਾਂਦੀ ਹੈ ਤੇ ਉਹਨਾਂ ਦੇ ਕਾਫੀ ਬਲੀਡਿੰਗ ਹੋ ਰਹੀ ਸੀਗੀ ਤੇ ਉੱਥੇ ਸਟਿਚਿੰਗ ਕੀਤੀ ਹੈ।
ਲਾਈਫ ਕੇਅਰ ਐਨਜੀਓ ਵਾਲੇ ਇੱਥੇ ਖੜੇ ਨੇ, ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਚੱਲੇ ਨੇ ਤੇ ਸਭ ਨੂੰ ਬੁਲਾ ਬੁਲਾ ਕੇ ਸੇਵਾ ਕਰ ਰਹੇ ਨੇ ਔਰ ਕਹਿ ਰਹੇ ਨੇ ਦਵਾਈ ਪਵਾ ਲਓ, ਪਵਾ ਲਓ ਜੀ, ਅੱਖਾਂ 'ਚ ਦਵਾਈ ਪਵਾ ਲਓ। ਅੱਖਾਂ ਦੇ ਵਿੱਚ ਉਹ ਦਵਾਈ ਪਾਉਣ ਵਾਸਤੇ ਖੜੇ ਨੇ। ਲਾਈਫ ਕੇਅਰ ਹੈਗੀ ਹੈ, ਜਦੋਂ ਜਦੋਂ ਗੋਲੇ ਚੱਲਦੇ ਨੇ ਅੱਖਾਂ ਲੋਕਾਂ ਦੀਆਂ ਪ੍ਰਭਾਵਿਤ ਹੁੰਦੀਆਂ ਨੇ ਤਾਂ ਫਿਰ ਉਹ ਐਦਾਂ ਬੁਲਾ ਬੁਲਾ ਕੇ ਦਵਾਈ ਜਿਹੜੀ ਹੈ ਉਹ ਪਾ ਰਹੇ ਨੇ। ਹਾਂਜੀ, ਕਿੰਨੇ ਕੁ ਦਵਾਈ ਪਾ ਚੁੱਕੇ? ਸਵੇਰ ਦੇ ਗੋਲੇ ਬਹੁਤ ਚੱਲੇ ਨੇ ਜੀ।
ਹਾਂਜੀ, ਸਵੇਰ ਦੇ ਹੀ ਪਾਈ ਜਾਂਦੇ ਆ ਜੀ। ਜਦੋਂ ਵੀ ਆਉਂਦੇ ਅੱਖਾਂ 'ਚ ਜਲਨ ਹੁੰਦੀ ਆ ਤੇ ਅਸੀਂ ਵੀ ਦਵਾਈ।
ਇਹਦੇ ਨਾਲ ਠੰਡ ਪੈਂਦੀ ਹੈ, ਫਰਕ ਪੈਂਦਾ?
ਹਾਂਜੀ।
ਇਹਦੇ ਨਾਲ ਫਰਕ ਪੈਂਦਾ, ਠੰਡ ਪੈਂਦੀ ਹੈ?
ਫਰਕ ਪੈਂਦਾ ਜੀ, ਬਹੁਤ ਫਰਕ ਪੈਂਦਾ। ਜਿੰਨੀ ਕੁ ਜਲਨ ਹੁੰਦੀ ਆ ਉਹ ਠੀਕ ਹੋ ਜਾਂਦੀ ਆ।
ਤੇ ਅੱਖਾਂ ਨੂੰ ਡੈਮੇਜ ਵੀ ਕੰਟਰੋਲ ਹੁੰਦਾ ਮਾੜਾ ਮੋਟਾ?
ਜੀ ਬਿਲਕੁਲ ਜੀ, ਬਿਲਕੁਲ।
ਕਿੰਨੇ ਕੁ ਫਿਰ ਵੀ ਕਿੰਨੇ ਕੁ ਲੋਕ ਪਵਾ ਚੁੱਕੇ ਅਜੇ ਤੱਕ?
ਕਾਫੀ ਆ ਗਏ ਆ ਜੀ, ਸਵੇਰ ਦੇ ਲੱਗੇ ਹੋਏ ਆ ਜੀ।
ਦੇਖੋ ਜੀ, ਕਹਿ ਰਹੇ ਕਿ ਦਵਾਈ ਪਵਾ ਲਓ, ਕੱਲੇ ਕੱਲੇ ਬੰਦੇ ਨੂੰ ਬੁਲਾ ਬੁਲਾ ਕੇ ਦਵਾਈ ਪਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਵੋਲੰਟੀਅਰਸ ਖੜੇ ਹੋਏ ਨੇ। ਕਿੰਨੇ ਵੋਲੰਟੀਅਰ ਖੜੇ ਹੋ ਤੁਸੀਂ ਅੱਜ? ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਖੜੇ ਖੜੇ?
13 ਤਰੀਕ ਤੋਂ ਆਏ ਹੋਏ ਆ।
ਅੱਛਾ ਜੀ, ਤੇ ਸਟ੍ਰੈਚਰ ਲਿਆ ਹੋਇਆ ਤੁਸੀਂ ਜੇ ਲੋੜ ਪਵੇ ਕਿਸੇ ਨੂੰ?
ਜਿਹੜਾ ਕੋਈ ਇੰਜਰਡ ਹੁੰਦਾ ਉਹਦੇ ਲਈ ਹੈ।
ਅੱਛਾ ਜੀ।
ਹਾਂਜੀ।
ਤੇ ਨਾਲ ਹੀ ਕਿੰਨੇ ਤੁਹਾਡੀਆਂ ਹੈਗੀਆਂ ਨੇ ਐਂਬੂਲੈਂਸਿਸ ਇੱਥੇ ਖੜੀਆਂ ਹੋਈਆਂ?
ਲਾਈਫ ਕੇਅਰ ਫਾਊਂਡੇਸ਼ਨ ਦੀ ਤਾਂ ਆਹੀ ਹੈ, ਦਿਸ ਵਨ ਹੀ ਹੈ। ਹਾਂਜੀ।
ਤੇ ਕੱਲ ਪਰਸੋਂ ਦੇ ਵਿੱਚ ਕਿਵੇਂ ਦੇ ਲੋਕ ਆਏ ਤੁਹਾਡੇ ਕੋਲ?
ਕੱਲ ਪਰਸੋਂ ਤਾਂ ਦੂਜੇ ਨਾਰਮਲ ਪੇਸ਼ੈਂਟ ਆਉਂਦੇ ਸੀ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਜਾਂ ਬੁਖਾਰ ਜਾਂ ਥੋੜੀ ਜੀ ਕਫ ਵਗੈਰਾ ਹੋਈ ਸੀ, ਉਹ ਪੇਸ਼ੈਂਟ ਆ ਰਹੇ ਸੀਗੇ ਸਾਡੇ ਕੋਲ। ਹਾਂਜੀ, ਤੇ ਅੱਜ ਤਾਂ ਸਾਰੇ ਐਮਰਜੈਂਸੀ ਕੇਸਸ ਜਿਨ੍ਹਾਂ ਦੀ ਇੰਜਰੀ ਹੋ ਰਹੀ ਹੈ ਉਹ ਆ ਰਹੇ।
ਕਿੰਨੇ ਕੁ ਇੰਜਰੀ ਦੇ, ਕਿੱਦਾਂ ਕਿੱਦਾਂ ਦੇ ਕੇਸਿਸ ਸਵੇਰ ਦੇ ਬੰਬ, ਕਿਉਂਕਿ ਗੋਲੇ ਜੇ ਚੱਲੇ ਨੇ, ਪਿੱਛੇ ਹਟਦੇ ਕਈ ਵਾਰੀ ਭੱਜਦਾ ਚ ਬੰਦਾ ਹੋ ਜਾਂਦਾ, ਕਿਸੇ ਦੇ ਅੱਖ 'ਚ ਲੱਗ ਜਾਂਦਾ ਹੈ ਜਾਂ ਕਿਸੇ ਦੇ ਉੱਤੇ ਡਿੱਗ ਜਾਂਦਾ। ਆਏ ਕੁਛ ਇਹੋ ਜਿਹੇ ਕੋਈ?
ਹਾਂਜੀ, ਇੱਥੇ ਸਰ ਡਾਕਟਰ ਸਾਹਿਬ ਨੇ, ਉਹਨਾਂ ਨੇ ਸਟਿਚਿੰਗ ਕੀਤੀ ਹੈ, ਕਾਫੀ ਇੰਜਰਡ ਹੋ ਗਏ ਸੀਗੇ ਪੇਸ਼ੈਂਟ।
ਕਿਸ ਤਰ੍ਹਾਂ ਦੀ ਸਟਿਚਿੰਗ ਕਰਨੀ ਪਈ, ਕੀ ਕੀ ਹੋਇਆ ਸੀ ਲੋਕਾਂ ਨੂੰ?
ਜਿਵੇਂ ਲੈਗ ਤੇ ਇੱਥੇ ਕਟਿੰਗ ਹੋ ਜਾਂਦੀ ਹੈ ਤੇ ਉਹਨਾਂ ਦੇ ਕਾਫੀ ਬਲੀਡਿੰਗ ਹੋ ਰਹੀ ਸੀਗੀ ਤੇ ਉੱਥੇ ਸਟਿਚਿੰਗ ਕੀਤੀ ਹੈ। ਹਾਂਜੀ।
ਅੱਜ ਵੀ ਲੋਕਾਂ ਦੇ ਜਿਹੜੇ ਜ਼ਖਮ ਹੋਏ ਨੇ, ਵੂੰਡਸ ਹੋਏ ਨੇ ਜ਼ਿਆਦਾ, ਔਰ ਉਹਨਾਂ ਨੇ ਕਹਿੰਦੇ ਕਿ ਇੱਥੇ ਅਸੀਂ ਖੜੇ ਹਾਂ, ਐਨਜੀਓ ਹੈਗੀ ਹੈ ਔਰ ਸਟ੍ਰੈਚਰ ਲੈ ਕੇ ਖੜੇ ਹੈ, ਵਾਜਾਂ ਮਾਰ ਮਾਰ ਕੇ ਕਹਿ ਰਹੇ ਕਿ ਜਿਨ੍ਹਾਂ ਦੇ ਅੱਥਰੂ ਗੈਸ ਦੇ ਗੋਲੇ, ਟੀਅਰ ਗੈਸ ਦੇ ਗੋਲੇ ਅੱਖਾਂ 'ਚ ਲੱਗੇ ਨੇ, ਉਹ ਆ ਕੇ ਦਵਾਈ ਪਵਾ ਲੈਣ। ਮੇਰੇ ਵੀ ਲੱਗੇ ਸੀ, ਮੈਂ ਵੀ ਇਹਨਾਂ ਤੋਂ ਪਾਈ ਹੈ, ਵਾਕਈ ਫਰਕ ਪੈ ਰਿਹਾ, ਜ਼ਰੂਰ ਪਵਾ ਲੈਣੇ ਚਾਹੀਦੇ ਲੋਕਾਂ ਨੂੰ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸੀਏ ਕਿ ਇੱਥੇ ਐਂਬੂਲੈਂਸਿਸ ਖੜੀਆਂ ਹੈਗੀਆਂ, ਨਾਲ ਹੀ ਬਹੁਤ ਸਾਰੇ ਨੇ ਦੂਰ ਤੱਕ ਨੇ, ਵੱਖ-ਵੱਖ ਐਨਜੀਓਜ਼ ਆ ਕੇ ਵੀ ਇੱਥੇ ਜਿਹੜੀਆਂ ਨੇ ਉਹ ਆਪਣੇ ਜਿਹੜੀਆਂ ਇੱਥੇ ਗੱਲਬਾਤ ਕਰ ਰਹੀਆਂ ਨੇ।